ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਕੁਝ ਲੋਕਟ ਸੈਟਸ ਦੇ ਨਿਊ ਡਿਜ਼ਾਈਨ, ਬੈਂਗਲਸ ਦੀ ਨਿਊ ਕਲੈਕਸ਼ਨ ਰਹੇਗੀ, ਡੇਲੀ ਵੇਅਰ ਬੈਂਗਲਸ ਰਹਿਣਗੀਆਂ, ਕੁਝ ਰਹਿਣਗੇ ਜੀ ਨੈਕਲਸ ਦੇ ਡਿਜ਼ਾਈਨ। ਬੁਕਿੰਗ ਨੰਬਰ ਰਹੇਗਾ ਜੀ ਅੱਠ ਨੌਂ ਛੇ ਅੱਠ ਦੋ ਅੱਠ ਪੰਜ ਨੌਂ ਸੱਤ ਨੌਂ। ਇਸ ਨੰਬਰ ਤੇ ਤੁਹਾਨੂੰ ਜਿਹੜਾ ਵੀ ਆਰਟੀਕਲ ਪਸੰਦ ਆਏਗਾ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਫਰਸਟ ਡਿਜ਼ਾਈਨ। ਸਭ ਤੋਂ ਪਹਿਲੇ ਦਿਖਾ ਰਹੀ ਹਾਂ ਜੀ ਲੋਕਟ ਚੇਨ ਦੇ ਵਿੱਚ ਨਿਊ ਡਿਜ਼ਾਈਨ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਮੀਡੀਅਮ ਸਾਈਜ਼ ਦੇ ਵਿੱਚ ਇਹ ਵਾਲੇ ਡਿਜ਼ਾਈਨ ਰਹਿਣਗੇ। ਇਹ ਰਹਿਣਗੇ ਜੀ ਨਾਲ ਈਅਰਿੰਗਸ। ਲੁੱਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਲੈਂਥ ਸਾਰਿਆਂ ਦੀ ਸੇਮ ਰਹੇਗੀ। ਇਹ ਰਹੇਗਾ ਜੀ ਫਰਸਟ ਡਿਜ਼ਾਈਨ, ਪ੍ਰਾਈਸ ਰਹੇਗਾ ਓਨਲੀ ਚਾਰ ਸੌ। ਇਹਨਾਂ 'ਚ ਤੁਹਾਨੂੰ ਤਿੰਨ ਤੋਂ ਚਾਰ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸੈਕਿੰਡ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਪ੍ਰਾਈਸ ਸੇਮ ਰਹੇਗਾ ਜੀ ਸਾਰਿਆਂ ਦਾ, ਕੁਆਲਿਟੀ ਵੀ ਸੇਮ ਰਹੇਗੀ। ਚਾਰ ਸੌ ਦੇ ਵਿੱਚ ਤੁਸੀਂ ਕਿਸੇ ਵੀ ਡਿਜ਼ਾਈਨ ਦੀ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਥਰਡ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਹਦੇ ਵੀ ਈਅਰਿੰਗਸ ਦੇਖ ਸਕਦੇ ਹੋ, ਬਹੁਤ ਪਿਆਰੇ ਨੇ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ। ਇਹ ਰਹੇਗਾ ਜੀ ਲਾਸਟ ਫੋਰਥ ਡਿਜ਼ਾਈਨ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਈਅਰਿੰਗਸ ਬਹੁਤ ਸੋਹਣੇ ਨੇ ਇਹਦੇ ਨਾਲ। ਪ੍ਰਾਈਸ ਓਨਲੀ ਚਾਰ ਸੌ। ਚਾਰੇ ਹੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਲੈਂਥ ਸੇਮ ਰਹੇਗੀ ਜੀ, ਕੁਆਲਿਟੀ ਸੇਮ ਰਹੇਗੀ। ਪ੍ਰਾਈਸ ਓਨਲੀ ਚਾਰ ਸੌ। ਚਾਰ ਸੌ ਰੁਪਏ ਦੇ ਵਿੱਚ ਤੁਸੀਂ ਕਿਸੇ ਵੀ ਡਿਜ਼ਾਈਨ ਦੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਡਿਜ਼ਾਈਨ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਹਸਲੀ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਡਿਜ਼ਾਈਨ ਦੀ ਤੁਸੀਂ ਕਲੋਜ਼ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਆਏਗਾ। ਪ੍ਰੋਪਰ ਏਡੀ ਵਰਕ ਦੇ ਨਾਲ ਇਹ ਵਾਲਾ ਨੈਕਲੇਸ ਆਏਗਾ ਜੀ। ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਔਰ ਇਹਦੇ ਨਾਲ ਸਟੱਡ ਰਹਿਣਗੇ ਜੀ, ਬਹੁਤ ਹੀ ਪਿਆਰੇ ਜਿਹੇ ਸਟੱਡ ਰਹਿਣਗੇ ਜੀ ਇਹਦੇ ਨਾਲ। ਸਟੱਡ ਸਟੱਡ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਹਦੇ ਨਾਲ ਅਗਰ ਤੁਸੀਂ ਚੇਨ ਵੀ ਲਗਵਾਉਣਾ ਚਾਹੁੰਦੇ ਹੋ, ਗੋਲਡ ਲੁੱਕ ਦੇ ਵਿੱਚ ਚੇਨ ਵੀ ਲਗਵਾ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ ਗਿਆਰਾਂ ਸੌ। ਗਿਆਰਾਂ ਸੌ ਦੇ ਵਿੱਚ ਤੁਸੀਂ ਇਸ ਪੀਸ ਦੀ ਬੁਕਿੰਗ ਕਰਾ ਸਕਦੇ ਹੋ ਜੀ। ਨੈਕਲੇਸ ਰਹੇਗਾ ਔਰ ਨਾਲ ਰਹਿਣਗੇ ਜੀ ਬਹੁਤ ਹੀ ਪਿਆਰੇ ਜਿਹੇ ਸਟੱਡ। ਪ੍ਰਾਈਸ ਰਹੇਗਾ ਓਨਲੀ ਗਿਆਰਾਂ ਸੌ। ਨੈਕਸਟ ਦੇਖੋ ਜੀ ਰਿੰਗਸ ਦੀ ਕਲੈਕਸ਼ਨ। ਅਗਰ ਇਹ ਵਾਲੇ ਸੈੱਟ ਦੇ ਨਾਲ ਤੁਸੀਂ ਮੈਚਿੰਗ ਰਿੰਗ ਵੀ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਰਿੰਗ ਵੀ ਲੈ ਸਕਦੇ ਹੋ। ਪ੍ਰੋਪਰ ਗੋਲਡ ਲੁੱਕ ਦੇ ਵਿੱਚ ਰਿੰਗ ਰਹੇਗੀ, ਸੇਮ ਮੈਚਿੰਗ ਦੇ ਵਿੱਚ ਰਹੇਗੀ। ਦੇਖੋ ਜੀ, ਡਿਜ਼ਾਈਨ ਦੋਨਾਂ ਦਾ ਸੇਮ ਰਹੇਗਾ, ਸਟੋਨ ਦਾ ਕਲਰ ਵੀ ਸੇਮ ਰਹੇਗਾ। ਇਹ ਰਹੇਗਾ ਜੀ ਫਰਸਟ ਡਿਜ਼ਾਈਨ, ਪ੍ਰਾਈਸ ਰਹੇਗਾ ਜੀ ਚਾਰ ਸੌ। ਐਡਜਸਟੇਬਲ ਰਿੰਗਸ ਰਹਿਣਗੀਆਂ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਸੋਹਣਾ ਹੈ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ। ਥਰਡ ਡਿਜ਼ਾਈਨ ਆਏਗਾ ਜੀ ਫਲਾਵਰ ਪੈਟਰਨ ਦੇ ਵਿੱਚ, ਪ੍ਰਾਈਸ ਚਾਰ ਸੌ। ਫੋਰਥ ਆਏਗਾ ਜੀ ਰਾਉਂਡ ਸ਼ੇਪ ਦੇ ਵਿੱਚ, ਪ੍ਰਾਈਸ ਓਨਲੀ ਚਾਰ ਸੌ। ਚਾਰੇ ਹੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਰਿੰਗ ਦੀ ਤੁਸੀਂ ਮੈਚਿੰਗ ਕਰ ਸਕਦੇ ਹੋ ਇਹ ਵਾਲੇ ਸੈੱਟ ਦੇ ਨਾਲ। ਅਗਰ ਅਲੱਗ ਤੋਂ ਰਿੰਗ ਲੈਣਾ ਚਾਹੁੰਦੇ ਹੋ ਤਾਂ ਰਿੰਗ ਵੀ ਲੈ ਸਕਦੇ ਹੋ ਔਰ ਐਡਜਸਟੇਬਲ ਰਿੰਗ ਰਹੇਗੀ ਜੀ ਇਹ ਵਾਲੀ, ਸਾਈਜ਼ ਦਾ ਕੋਈ ਇਸ਼ੂ ਨਹੀਂ ਹੈ। ਚਾਰ ਸੌ ਦੇ ਵਿੱਚ ਤੁਸੀਂ ਕਿਸੇ ਵੀ ਰਿੰਗ ਦੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਬੈਂਗਲਸ ਦੀ ਕਲੈਕਸ਼ਨ। ਡੇਲੀ ਯੂਜ਼ ਵਾਲੀਆਂ ਬੈਂਗਲਸ ਰਹਿਣਗੀਆਂ। ਬ੍ਰੌਡ ਦੇ ਵਿੱਚ ਡਿਜ਼ਾਈਨ ਹੈ। ਇਹਨਾਂ 'ਚ ਤੁਹਾਨੂੰ ਤਿੰਨ ਤੋਂ ਚਾਰ ਡਿਜ਼ਾਈਨ ਮਿਲ ਜਾਣਗੇ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਸਾਈਜ਼ ਤੁਹਾਨੂੰ ਦੋ ਦੋ ਤੋਂ ਲੈ ਕੇ ਦੋ ਦਸ ਤੱਕ ਇਹਦੇ 'ਚ ਤੁਹਾਨੂੰ ਸਾਈਜ਼ ਮਿਲ ਜਾਣਗੇ। ਇਹ ਰਹੇਗਾ ਜੀ ਫਰਸਟ ਡਿਜ਼ਾਈਨ, ਪ੍ਰਾਈਸ ਰਹੇਗਾ ਓਨਲੀ ਪੰਜ ਸੌ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਪੇਅਰ ਮਿਲੇਗਾ।
ਇਹ ਰਹੇਗਾ ਜੀ ਫਰਸਟ ਡਿਜ਼ਾਈਨ, ਸਾਈਜ਼ ਸਾਰੇ ਮਿਲ ਜਾਣਗੇ। ਸੈਕਿੰਡ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਕਾਫੀ ਹੱਦ ਤੱਕ ਸਿਮਿਲਰ ਨੇ, ਥੋੜਾ ਬਹੁਤ ਡਿਜ਼ਾਈਨ ਦੇ ਫਰਕ ਆਏਗਾ। ਇਹ ਦੇਖੋ, ਇਹ ਸੀਗਾ ਫਰਸਟ ਡਿਜ਼ਾਈਨ, ਇਹਦੇ 'ਚ ਰਾਉਂਡ ਵਾਲਾ ਡਿਜ਼ਾਈਨ ਬਣਿਆ ਸੀ ਔਰ ਇਹ ਰਹੇਗਾ ਸੈਕਿੰਡ ਡਿਜ਼ਾਈਨ। ਕੁਆਲਿਟੀ ਸੇਮ ਰਹੇਗੀ ਔਰ ਪ੍ਰਾਈਸ ਵੀ ਸੇਮ ਰਹੇਗਾ। ਇਹਦੇ 'ਚ ਵੀ ਤੁਹਾਨੂੰ ਸਾਈਜ਼ ਸਾਰੇ ਮਿਲ ਜਾਣਗੇ, ਤੋਂ ਲੈ ਕੇ ਦੋ ਦਸ ਤੱਕ ਇਹਦੇ 'ਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ। ਇਹ ਰਹੇਗਾ ਜੀ second design, price only ਪੰਜ ਸੌ। ਨੈਕਸਟ ਡਿਜ਼ਾਈਨ ਵੀ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਫਲਾਵਰ ਲੁੱਕ ਦੇ ਵਿੱਚ ਇਹ ਵਾਲਾ ਪੀਸ ਆਏਗਾ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਸ਼ੇਪ ਬਹੁਤ ਸੋਹਣੀ ਹੈ ਜੀ ਇਹਨਾਂ ਬੈਂਗਲਸ ਦੀ ਵੀ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਪੰਜ ਸੌ। ਪੰਜ ਸੌ ਦੇ ਵਿੱਚ ਤੁਸੀਂ ਇਹਦਾ ਵੀ ਪੇਅਰ ਲੈ ਸਕਦੇ ਹੋ। ਇਹਦੇ 'ਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ ਜੀ, ਚੌਵੀ ਤੋਂ ਲੈ ਕੇ ਦੋ ਦਸ ਤੱਕ ਸਾਈਜ਼ਸ ਇਹਦੇ 'ਚ ਅਵੇਲੇਬਲ ਨੇ। ਇਹਦੇ 'ਚ ਦੋ ਦੋ ਸਾਈਜ਼ ਅਵੇਲੇਬਲ ਨਹੀਂ ਹੈ ਜੀ। ਚੌਵੀ ਤੋਂ ਲੈ ਕੇ ਦੋ ਦਸ ਤੱਕ ਤੁਹਾਨੂੰ ਇਹਦੇ 'ਚ ਸਾਈਜ਼ ਮਿਲ ਜਾਣਗੇ। ਪ੍ਰਾਈਸ ਓਨਲੀ ਪੰਜ ਸੌ। ਤਿੰਨ ਡਿਜ਼ਾਈਨ ਨੇ ਜੀ ਇਹਨਾਂ ਦੇ ਵਿੱਚ, ਤਿੰਨੇ ਹੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਪ੍ਰਾਈਸ ਸੇਮ ਰਹੇਗਾ ਜੀ, ਕੁਆਲਿਟੀ ਸੇਮ ਰਹੇਗਾ। ਤਿੰਨੇ ਹੀ ਡਿਜ਼ਾਈਨ ਤੁਸੀਂ ਡੇਲੀ ਵੇਅਰ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ ਪੰਜ ਸੌ। ਪੰਜ ਸੌ ਦੇ ਵਿੱਚ ਤੁਸੀਂ ਕਿਸੇ ਵੀ ਡਿਜ਼ਾਈਨ ਦੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹੇਗਾ ਸਲੀਕ ਪੈਟਰਨ ਦੇ ਵਿੱਚ। ਤੁਸੀਂ ਕਿਸੇ ਵੀ ਏਜ ਵਿੱਚ ਵੇਅਰ ਕਰ ਸਕਦੇ ਹੋ। ਲੁੱਕ ਤੁਸੀਂ ਪੀਸ ਦੀ ਚੈੱਕ ਕਰ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣਾ ਆ, ਕਲੋਜ਼ ਤੋਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਕਲਰ ਤੁਹਾਨੂੰ ਇਹਦੇ ਚ ਦੋ ਮਿਲ ਜਾਣਗੇ ਜੀ। ਫਰਸਟ ਰਹੇਗਾ ਜੀ ਇਹ ਵਾਲਾ ਰੂਬੀ ਗ੍ਰੀਨ ਦੇ ਕੰਬੀਨੇਸ਼ਨ ਦੇ ਨਾਲ। ਇਹਦੇ ਈਅਰਿੰਗਸ ਵੀ ਦੇਖ ਸਕਦੇ ਹੋ, ਮੀਡੀਅਮ ਸਾਈਜ਼ ਦੇ ਵਿੱਚ ਇਹਦੇ ਈਅਰਿੰਗਸ ਰਹਿਣਗੇ। ਪ੍ਰਾਈਸ ਰਹੇਗਾ ਜੀ ਓਨਲੀ ਪੰਜ ਸੌ। ਇਹ ਰਹੇਗਾ ਜੀ first colour ruby green. Second ਆਏਗਾ ਜੀ ਇਹਦੇ ਚ ਓਨਲੀ ਰੂਬੀ ਕਲਰ। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ, ਕਿਸੇ ਵੀ ਕਲਰ ਦੀ ਬੁਕਿੰਗ ਤੁਸੀਂ ਕਰਾ ਸਕਦੇ ਹੋ ਜੀ। ਪ੍ਰਾਈਸ ਰਹੇਗਾ ਓਨਲੀ ਪੰਜ ਸੌ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਐਂਟੀਕ ਪਾਲਿਸ਼ ਦੇ ਵਿੱਚ ਚੋਕਰ ਸੈੱਟ ਆਏਗਾ। ਡਿਜ਼ਾਈਨ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਪਾਲਿਸ਼ ਪ੍ਰੀਮੀਅਮ ਰਹੇਗੀ ਜੀ। ਡਿਜ਼ਾਈਨ ਬਹੁਤ ਸੋਹਣਾ ਆ। ਇਦਾਂ ਰਹੇਗੀ ਜੀ ਇਹਦੀ ਲੁੱਕ। ਇਹਦੇ ਨਾਲ ਈਅਰਿੰਗਸ ਬਹੁਤ ਸੋਹਣੇ ਨੇ ਔਰ ਨਾਲ ਆਏਗਾ ਜੀ ਟਿੱਕਾ। ਇਹ ਰਹੇਗੀ ਜੀ ਪ੍ਰੋਪਰ ਵੇਅਰਿੰਗ ਲੁੱਕ ਪੀਸ ਦੀ ਔਰ ਨਾਲ ਰਹਿਣਗੇ ਜੀ ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ। ਈਅਰਿੰਗਸ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਇਦਾਂ ਰਹੇਗੀ ਜੀ ਈਅਰਿੰਗਸ ਦੀ ਲੁੱਕ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹਦਾ ਡਿਜ਼ਾਈਨ ਰਹੇਗਾ, ਪਾਲਿਸ਼ ਬਿਲਕੁਲ ਰੀਅਲ ਐਂਟੀਕ ਗੋਲਡ ਵਾਲੀ ਰਹੇਗੀ। ਨਾਲ ਆਏਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਪ੍ਰਾਈਸ ਰਹੇਗਾ ਜੀ ਓਨਲੀ ਬਾਈ ਸੌ। ਬਾਈ ਸੌ ਦੇ ਵਿੱਚ ਤੁਸੀਂ ਇਸ ਕੰਪਲੀਟ ਸੈੱਟ ਦੀ ਬੁਕਿੰਗ ਕਰਾ ਸਕਦੇ ਹੋ ਜੀ। ਚੋਕਰ ਸੈੱਟ ਰਹੇਗਾ, ਈਅਰਿੰਗਸ ਰਹਿਣਗੇ, ਟਿੱਕਾ ਰਹੇਗਾ। ਪ੍ਰਾਈਸ ਓਨਲੀ ਬਾਈ ਸੌ। ਨੈਕਸਟ ਦਿਖਾ ਰਹੀ ਹਾਂ ਜੀ ਦੁਬਈ ਗੋਲਡ ਦੇ ਵਿੱਚ ਲੌਂਗ ਸੈੱਟ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਬਿਲਕੁਲ ਲਾਈਟ ਵੇਟ ਜੁਐਲਰੀ ਰਹੇਗੀ ਜੀ ਇਹ ਵਾਲੀ। ਡਿਜ਼ਾਈਨ ਬਿਲਕੁਲ ਰੀਅਲ ਦੁਬਈ ਗੋਲਡ ਵਾਲਾ ਜੀ। ਫਲਾਵਰ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਇਦਾਂ ਰਹੇਗੀ ਜੀ ਇਹਦੀ ਲੁੱਕ। ਪੀਸ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਅਗਰ ਤੁਸੀਂ ਇਹਦੇ ਨਾਲ ਡੋਰੀ ਲਗਵਾਉਣਾ ਚਾਹੁੰਦੇ ਹੋ, ਡੋਰੀ ਲਗਵਾ ਸਕਦੇ ਹੋ। ਅਗਰ ਚੇਨ ਲਗਵਾਉਣਾ ਚਾਹੁੰਦੇ ਹੋ ਤਾਂ ਚੇਨ ਵੀ ਲਗਵਾ ਸਕਦੇ ਹੋ। ਰਹਿਣਗੇ ਜੀ ਇਹਦੇ ਨਾਲ ਈਅਰਿੰਗਸ, ਲੌਂਗ ਸਾਈਜ਼ ਦੇ ਵਿੱਚ ਇਹਦੇ ਈਅਰਿੰਗਸ ਰਹਿਣਗੇ। ਈਅਰਿੰਗਸ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਦਾਂ ਰਹੇਗੀ ਜੀ ਈਅਰਿੰਗਸ ਦੀ ਲੁੱਕ। ਪ੍ਰਾਈਸ ਰਹੇਗਾ ਜੀ ਓਨਲੀ ਅਠਾਰਾਂ ਸੌ। ਅਠਾਰਾਂ ਸੌ ਦੇ ਵਿੱਚ ਤੁਸੀਂ ਇਸ ਪੀਸ ਦੀ ਬੁਕਿੰਗ ਕਰਾ ਸਕਦੇ ਹੋ।
ਦੁਬਈ ਗੋਲਡ ਦੇ ਵਿੱਚ ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਆ। ਅਟੈਚ ਆਏਗਾ ਜੀ, ਲੌਂਗ ਸੈੱਟ ਔਰ ਚੋਕਰ ਸੈੱਟ ਦੋਨੋਂ ਅਟੈਚ ਰਹਿਣਗੇ। ਫਲਾਵਰ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਇਹਦੀ ਵੀ ਪਾਲਿਸ਼ ਔਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਡਿਜ਼ਾਈਨ ਇਹ ਵੀ ਬਹੁਤ ਸੋਹਣਾ ਆ। ਇੱਦਾਂ ਰਹੇਗੀ ਜੀ ਇਹਦੀ ਲੁੱਕ। ਇਹਦੇ ਨਾਲ ਵੀ ਈਅਰਿੰਗਸ ਬਹੁਤ ਸੋਹਣੇ ਨੇ ਜੀ। ਪੀਸ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਬਿਲਕੁਲ ਰੀਅਲ ਗੋਲਡ ਦਾ ਪੀਸ ਹੀ ਲੱਗੇਗਾ ਵੇਅਰ ਕੀਤਾ ਹੋਇਆ, ਕਿਉਂਕਿ ਪਾਲਿਸ਼ ਬਹੁਤ ਸੋਹਣੀ ਹੈ ਇਹਨਾਂ ਦੀ। ਇਹਦੇ ਨਾਲ ਵੀ ਤੁਸੀਂ ਡੋਰੀ ਜਾਂ ਚੇਨ ਆਪਣੀ ਮਰਜ਼ੀ ਦੇ ਨਾਲ ਅਟੈਚ ਕਰਵਾ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਈਅਰਿੰਗਸ ਇਹਦੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਫਲਾਵਰ ਪੈਟਰਨ ਦੇ ਵਿੱਚ ਈਅਰਿੰਗਸ ਰਹਿਣਗੇ। ਪਾਲਿਸ਼ ਔਰ ਕੁਆਲਿਟੀ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਇੱਕੀ ਸੌ ਦੇ ਵਿੱਚ ਤੁਸੀਂ ਇਸ ਕੰਪਲੀਟ ਸੈੱਟ ਦੀ ਬੁਕਿੰਗ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਪੀਸ ਹੈ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਜਿਹਾ ਪੀਸ ਰਹੇਗਾ। Price only twenty one hundred. Next long set ਵੀ ਦੇਖ ਸਕਦੇ ਹੋ ਜੀ ਦੁਬਈ ਗੋਲਡ ਦੇ ਵਿੱਚ। ਇਹ ਵੀ ਬਹੁਤ ਹੀ ਪਿਆਰਾ ਪੀਸ ਹੈ। ਦੇਖੋ ਜੀ, ਇਹਦੀ ਪੈਂਡੈਂਟ ਦੀ ਕੁਆਲਿਟੀ ਔਰ ਡਿਜ਼ਾਈਨ ਦੇਖ ਸਕਦੇ ਹੋ। ਬਿਲਕੁਲ ਰੀਅਲ ਗੋਲਡ ਵਾਲਾ ਡਿਜ਼ਾਈਨ ਰਹੇਗਾ ਇਹ ਵਾਲਾ ਵੀ। ਇੱਦਾਂ ਰਹੇਗੀ ਜੀ ਇਹਦੀ ਲੁੱਕ। ਇਹਦੇ ਨਾਲ ਈਅਰਿੰਗਸ ਬਹੁਤ ਸੋਹਣੇ ਨੇ ਜੀ। ਲੌਂਗ ਸਾਈਜ਼ ਦੇ ਵਿੱਚ ਇਹਦੇ ਨਾਲ ਈਅਰਿੰਗਸ ਰਹਿਣਗੇ। ਦੇਖੋ ਜੀ, ਇਹਦੇ ਈਅਰਿੰਗਸ ਦੇਖ ਸਕਦੇ ਹੋ, ਬਹੁਤ ਸੋਹਣੇ ਈਅਰਿੰਗਸ ਨੇ ਲੌਂਗ ਸਾਈਜ਼ ਦੇ ਵਿੱਚ। ਇੱਦਾਂ ਰਹੇਗੀ ਜੀ ਈਅਰਿੰਗਸ ਦੀ ਲੁੱਕ। ਪੀਸ ਬਹੁਤ ਸ਼ਾਨਦਾਰ ਹੈ ਇਹ ਵਾਲਾ ਵੀ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਅਠਾਰਾਂ ਸੌ, ਅਠਾਰਾਂ ਸੌ ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਕੁਝ ਕੁੰਦਨ ਦੀ ਕਲੈਕਸ਼ਨ। ਕੁੰਦਨ ਦੇ ਵਿੱਚ ਚੋਕਰ ਸੈੱਟ ਰਹਿਣਗੇ ਜੀ। ਦੇਖੋ ਜੀ, ਇਹ ਰਹੇਗਾ ਫਰਸਟ ਡਿਜ਼ਾਈਨ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਇੱਦਾਂ ਰਹੇਗੀ ਜੀ ਇਹਦੀ ਲੁੱਕ। ਪੀਸ ਬਹੁਤ ਸ਼ਾਨਦਾਰ ਹੈ ਜੀ ਇਹ ਵਾਲਾ। ਇਹਦੇ ਨਾਲ ਈਅਰਿੰਗਸ ਰਹਿਣਗੇ। ਦੇਖੋ ਜੀ, ਪੀਸ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਲੱਗਦਾ ਵੇਅਰ ਕੀਤਾ ਹੋਇਆ। ਇਹ ਤੁਸੀਂ ਸੂਟ, ਸਾੜੀ ਕਿਸੇ ਨਾਲ ਵੀ ਵੇਅਰ ਕਰ ਸਕਦੇ ਹੋ। ਔਰ ਨਾਲ ਰਹਿਣਗੇ ਜੀ ਬਹੁਤ ਹੀ ਪਿਆਰੇ ਜਿਹੇ ਈਅਰਿੰਗਸ। ਈਅਰਿੰਗਸ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਇੱਦਾਂ ਰਹੇਗੀ ਜੀ ਕੰਪਲੀਟ ਲੁੱਕ ਸੈੱਟ ਦੀ। ਪ੍ਰਾਈਸ ਰਹੇਗਾ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਸ ਸੈੱਟ ਦੀ ਬੁਕਿੰਗ ਕਰਾ ਸਕਦੇ ਹੋ। ਇਹਦੀ ਤੁਹਾਨੂੰ ਕਲਰ ਮਿਲ ਜਾਣਗੇ ਜੀ। ਫਰਸਟ ਰਹੇਗਾ ਇਹ ਵਾਲਾ ਵਾਈਟ ਕਲਰ। ਸੈਕੰਡ ਤੁਹਾਨੂੰ ਇਹਦੇ ਵਿੱਚ ਮਿਲੇਗੀ ਜੀ ਗ੍ਰੇ ਸ਼ੇਡ। ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਸੂਟ ਨਾਲ ਵੇਅਰ ਕਰ ਸਕਦੇ ਹੋ। ਇਹ ਵੀ ਸ਼ੇਡ ਬਹੁਤ ਸੋਹਣੀ ਹੈ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਇਹ ਰਹੇਗਾ ਜੀ ਸੈਕੰਡ ਕਲਰ, ਪ੍ਰਾਈਸ ਓਨਲੀ ਛੇ ਸੌ ਪੰਜਾਹ। ਨੈਕਸਟ ਆਏਗੀ ਜੀ ਇਹਦੇ ਵਿੱਚ ਮੈਰੂਨ ਸ਼ੇਡ। ਇਹ ਵੀ ਸ਼ੇਡ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਇਹ ਰਹਿਣਗੇ ਜੀ ਮੈਰੂਨ ਦੇ ਨਾਲ ਈਅਰਿੰਗਸ। ਪ੍ਰਾਈਸ ਰਹੇਗਾ ਜੀ ਛੇ ਸੌ ਪੰਜਾਹ। ਲਾਸਟ ਆਏਗੀ ਜੀ pink colour, baby pink colour ਆਏਗਾ। ਇਹ ਵੀ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਪ੍ਰਾਈਸ ਰਹੇਗਾ ਜੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵੀ ਤੁਸੀਂ ਕਿਸੇ ਵੀ ਕਲਰ ਦੀ ਬੁਕਿੰਗ ਕਰਾ ਸਕਦੇ ਹੋ। ਸਾਰੇ ਹੀ ਕਲਰ ਬਹੁਤ ਸੋਹਣੇ ਨੇ ਇਹਦੇ ਵਿੱਚ। ਨੈਕਸਟ ਦਿਖਾ ਰਹੀ ਹਾਂ ਜੀ ਬਹੁਤ ਹੀ ਪਿਆਰਾ ਜਿਹਾ ਸੈੱਟ। ਕੁੰਦਨ ਦੇ ਵਿੱਚ ਇਹ ਵਾਲਾ ਸੈੱਟ ਆਏਗਾ। ਡਿਜ਼ਾਈਨ ਦੀ ਤੁਸੀਂ ਕਲੋਜ਼ ਲੁੱਕ ਚੈੱਕ ਕਰ ਸਕਦੇ ਹੋ। ਪੈਂਡੈਂਟ ਦਾ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਆ।
ਬੈਕ ਸਾਈਡ ਤੋਂ ਵਾਲਾ ਮੀਨਾਕਾਰੀ ਕੁੰਦਨ ਆਏਗਾ ਜੀ, ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਪੀਸ ਦੀ
ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸ਼ਾਨਦਾਰ ਪੀਸ ਹੈ। ਇਹਦੇ ਲਈ ਵੀ ਕੋਈ ਏਜ ਮੈਟਰ ਨਹੀਂ ਕਰਦੀ, ਤੁਸੀਂ ਕਿਸੇ ਵੀ ਏਜ ਵਿੱਚ ਵੇਅਰ ਕਰ ਸਕਦੇ ਹੋ। ਇਹਦੇ ਨਾਲ ਈਅਰਿੰਗਸ ਬਹੁਤ ਸੋਹਣੇ ਨੇ ਜੀ।
ਰਹਿਣੇ ਨੇ।
ਇਹਦੇ ਨਾਲ ਈਅਰਿੰਗਸ ਈਅਰਿੰਗਸ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇੱਦਾਂ ਰਹੇਗੀ ਜੀ ਕੰਪਲੀਟ ਸੈਟ ਦੀ ਲੁੱਕ। ਪ੍ਰਾਈਸ ਰਹੇਗਾ ਜੀ ਓਨਲੀ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਦੇ ਵਿੱਚ ਤੁਸੀਂ ਇਸ ਡਿਜ਼ਾਈਨ ਦੀ ਬੁਕਿੰਗ ਕਰਾ ਸਕਦੇ ਹੋ ਜੀ। ਨੈਕਲੇਸ ਰਹੇਗਾ, ਈਅਰਿੰਗਸ ਰਹਿਣਗੇ, ਪ੍ਰਾਈਸ ਓਨਲੀ ਸੱਤ ਸੌ ਪੰਜਾਹ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਜੀ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ। ਬੁਕਿੰਗ ਨੰਬਰ ਰਹੇਗਾ ਜੀ ਅੱਠ ਨੌਂ ਛੇ ਅੱਠ ਦੋ ਅੱਠ ਪੰਜ ਨੌਂ ਸੱਤ ਨੌਂ। ਇਸ ਨੰਬਰ ਤੇ ਤੁਹਾਨੂੰ ਜਿਹੜਾ ਵੀ ਆਰਟੀਕਲ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।